ਉਹ ਕੀ ਕਰਦਾ ਹੈਂ?
ਗਰਦੌਰੀ ਕਰੀ ਜਾਂਦਾ।
ਗਰਦੌਰੀ ਨੂੰ ਪਟਵਾਰੀ ਲੱਗੇ ਐ।
ਪਟਵਾਰੀ ਹੈ।
ਅੱਛਾ ਜੀ, ਕਦੇ ਦੇਖੇ ਤਾਂ ਹੈ ਨਹੀਂ ਤੁਹਾਨੂੰ।
ਦੇਖੋਗੇ ਕਿਵੇਂ ਯਾਰ, ਦਫ਼ਤਰ ਹੁੰਨਾ ਹੈ।
ਤੇ ਦਫ਼ਤਰ ਗਏ ਆ ਅਸੀਂ, ਦਫ਼ਤਰ ਕੇ ਟੱਕਰੇ ਤਾਂ ਹੈ ਨਹੀਂ ਅਸੀਂ।
ਦਫ਼ਤਰ 'ਚ ਕੱਲੀਆਂ ਨੌਕਰੀਆਂ ਨਾਲ ਥੋੜਾ ਘਰ ਚੱਲਦੇ, ਮੁੰਡਾ ਨਹੀਂ ਰੱਖਿਆ ਹੋਇਆ? ਮੁੰਡਾ ਹੈਗਾ ਤਾਂ ਹੈ ਉੱਥੇ।
ਉਹ ਟਿੰਕੂ।
ਹਾਂ, ਨੁਕਸਾਨ ਚੈੱਕ ਕਰ ਰਹੇ ਆ ਵੀ ਕਿੰਨਾ ਕਿੰਨਾ ਹੋਇਆ ਤੁਹਾਡੇ।
ਅੱਛਾ ਜੀ।
ਆ ਬਲਦੇਵ ਕਾ ਬਾਣ ਆਹੀ ਆ?
ਹਾਂ ਹਾਂ, ਬਲਦੇਵ ਕਾ ਆਹੀ ਹੈ, ਨਰਮਾ ਇਹਨਾਂ ਦੇ।
ਇਹਨਾਂ ਦਾ ਨੁਕਸਾਨ ਹੋਇਆ
50% ਤਾਂ ਹੈਗੀ।
ਤੂੰ ਲਿਖ ਲੈ, ਤੂੰ ਲਿਖ ਲੈ, ਲੈ, ਤੂੰ ਲਿਖ ਲੈ, ਲਿਖ ਲੈ ਤੂੰ।
ਉਹ ਨਹੀਂ ਨਹੀਂ, ਮੈਂ ਤਾਂ ਉਹ ਗੱਲ ਕਰਦਾ, ਇਹ ਨੁਕਸਾਨ ਕਾਫੀ ਹੋਇਆ ਨਾ।
ਜਦੋਂ ਮੈਂ ਲਿਖੀ ਜਾਂਦਾ, ਮੈਂ ਪਟਵਾਰੀ ਆ, ਮੈਨੂੰ ਪਤਾ ਕਿੰਨਾ ਨੁਕਸਾਨ ਹੋਇਆ।
ਹਾਂਜੀ ਹਾਂਜੀ।
ਬਲਦੇਵ ਕਾ ਨੁਕਸਾਨ ਹੋਇਆ 0%।
0%?
ਯਾਰ, ਨੁਕਸਾਨ ਕਰਾਉਣ ਬੰਦਾ ਆਵੇ ਤਾਂ ਸਹੀ। ਮੈਂ ਫੋਨ ਕਰਿਆ, ਮੈਂ ਕਿਹਾ ਮੈਂ ਤੁਹਾਡੇ ਖੇਤ ਆ ਰਿਹਾ ਤੇ ਆ ਜਾਓ, ਤੇ ਹੁਣ ਨੁਕਸਾਨ ਕਰਾਉਣ ਆਉਣਗੇ ਤਾਂ ਫੇਰ ਹੀ ਕਰਾਂਗੇ ਨੁਕਸਾਨ, ਐਂ ਹੀ ਨੁਕਸਾਨ ਹੋ ਜਾਂਦੇ ਕਿਤੇ?
ਅੱਛਾ ਜੀ।
ਤੁਹਾਡਾ ਬਾਣਾ ਆਹ, ਤੁਹਾਡਾ ਝੋਨਾ ਤੁਹਾਡਾ ਹੀ ਆ?
ਹਾਂ ਹਾਂ, ਆਪਣੀ ਹੈ ਜੀ ਇਹ ਤਾਂ ਸੁੱਖ ਨਾਲ।
ਤੁਹਾਡਾ ਨੁਕਸਾਨ ਹੋਇਆ।
ਆਪਣਾ ਨੁਕਸਾਨ ਨਹੀਂ ਹੋਇਆ ਜੀ, ਨਹੀਂ, ਜਮੀ ਨੁਕਸਾਨ ਨਹੀਂ ਹੋਇਆ ਆਪਣਾ, ਸਹੀ ਹੈ ਜਮਾ ਸਾਰਾ ਕੁਝ।
ਆ ਕਰਾ ਲਓ ਫਿਰ, ਐ ਨਹੀਂ ਨੁਕਸਾਨ ਨੁਕਸਾਨ ਹੁੰਦਾ, ਇਹ ਤਾਂ ਕੁਦਰਤ ਦੀ ਗੱਲ ਹੈ। ਕਿਤੇ ਕਰਾ ਲਓ, ਐ ਥੋੜਾ ਨੁਕਸਾਨ।
ਉਹ ਤਾਂ ਲੱਗ ਗਿਆ ਹੀ ਮੈਨੂੰ ਪਤਾ, ਉਹ ਤਾਂ ਮੈਨੂੰ ਲੱਗ ਗਿਆ ਪਤਾ। ਇੱਕ ਮਿੰਟ।
ਲਿਖ ਦੇ।
ਇੱਕ ਮਿੰਟ, ਇੱਕ ਮਿੰਟ, ਉਹ ਭਰਾ।
ਤੁਹਾਡਾ ਲਿਖ ਦਿਆਂ?
ਇੱਕ ਮਿੰਟ ਹੀ ਰੁਕ ਜਾਓ, ਰੁਕ ਲਓ।
ਲਿਖਦੇ ਹੁੰਦੇ ਮੈਂ ਕਿਹਾ।
ਉਹ ਸਾਡੇ ਵਾਲਿਆ, ਉਹ ਜਿਹੜੀ ਦੇਸੀ ਕੱਢੀ ਸੀ ਕੱਲ, ਤੇ ਉਹ ਤੋਂ ਨਾ ਇੱਕ ਬੋਤਲ ਰੱਖ ਲਈ ਯਾਰ, ਉਹ ਅਫਸਰ ਆਇਆ ਅੱਜ, ਉਹਨਾਂ ਨੂੰ ਦੇਣੀ ਹੈਗੀ।
ਨਹੀਂ, 5% ਨੁਕਸਾਨ ਤਾਂ ਹੈਗਾ ਯਾਰ ਤੁਹਾਡਾ, ਹੋਇਆ ਕਿਉਂ?